ਸਟ੍ਰੋਮ ਨੇ ਕੱਲ੍ਹ ਦਿੱਲ ਤੋਂ ਬਗੀ ਹੋਏ ਅਕਾਲੀ ਵਰਕਰਾਂ ਦੇ ਵੱਲੋਂ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਸੰਤ ਹਰਚੰਦ ਸਿੰਘ ਲੋਂਗੋਵਾਲ ਦੀ ਵਰਸੀ ਨੂੰ ਲੈ ਕੇ ਪ੍ਰੈਸ ਕਾਨਫਰੰਸ ਰੱਖੀ ਇਸ ਵਿੱਚ ਖਾਸ ਤੌਰ ਤੇ ਸੁਰਜੀਤ ਸਿੰਘ ਰਖੜਾ ਪਰਮਿੰਦਰ ਸਿੰਘ ਢੀਂਸਾ ਬਾਬੂ ਪ੍ਰਕਾਸ਼ ਚੰਦ ਗਰਗ ਬਲਦੇਵ ਸਿੰਘ ਮਾਨ ਤੋਂ ਇਲਾਵਾ ਹੋਰ ਅਕਾਲੀ ਵਰਕਰ ਮੌਜੂਦ ਰਹੇ ਇਸ ਹੈ ਪੀਸੀ ਵਿੱਚ ਉਹਨਾ ਹਰਚੰਦ ਸਿੰਘ ਲੋਂਗਰਵੈਲ ਦੀ ਵਰਸੀ ਮਨਾਉਣ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਹਨਾ ਇਸ ਮੌਕੇ ਅਕਾਲੀ ਦਲ ਦੇ ਵਿੱਚ ਹੋਈ ਖੇਰੂ ਖੇਰੂ ਨੂੰ ਲੈ ਕੇ ਵੀ ਗੱਲਬਾਤ ਕੀਤੀ। ਉਹਨਾ ਕਿਹਾ ਕਿ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਆਉਣਗੇ ਉਹਨਾਂ ਨੂੰ ਲੈ ਕੇ ਹੀ ਅਗਲੀ ਰਣਨੀਤੀ ਕੀਤੀ ਜਾਵੇਗੀ ਅਤੇ ਉਹਨਾ 19 ਅਗਸਤ ਨੂੰ ਵੱਡੇ ਸਰਬਜੀਤ ਸਿੰਘ ਖਾਲਸਾ ਵੱਲੋਂ ਰੱਖੇ ਗਏ ਇਕੱਠ ਦੇ ਵਿੱਚ ਸ਼ਮੂਲੀਅਤ ਨੂੰ ਲੈ ਕੇ ਵੀ ਅਹਿਮ ਗੱਲਬਾਤ ਕੀਤੀ। ਸਤਜਨ ਸਿੰਘ ਲੰਗਵਾ ਸਾਹਿਬ ਜਿਹੜੇ ਸ਼ਿਵਮਨੀ ਕਲਦਲ ਦੇ ਪ੍ਰਧਾਨ ਰਹੇ ਨੇ ਉਹਨਾਂ ਦੀ 20 ਤਰੀਕ ਦੀ ਵਰਸੀ ਹੈ 20 ਅਗਸਤ ਉਹਦੇ ਸਬੰਧ ਦੇ ਵਿੱਚ ਮੀਟਿੰਗ ਭੁਲਾਈ ਹੈ ਤੇ ਸਾਰੇ ਬੰਦੇ ਚਾਹੁੰਦੇ ਨੇ ਕਿ ਉਹਨਾਂ ਦੀ ਬਹੁਤ ਬੜੀ ਕੰਟਰੀਬਿਊਸ਼ਨਸ ਮੇਰਾ ਖਿਆਲ ਹੈ ਵੀ ਰੀਜਨਲ ਪਾਰਟੀ ਦਾ ਇੱਕੋ ਪ੍ਰਧਾਨ ਸੀ ਜਿਹੜਾ ਪ੍ਰਾਈਮ ਮਿਨਿਸਟਰ ਨਾਲ ਜਾ ਕੇ ਮੀਟਿੰਗ ਕਰਕੇ ਆਏ ਤੇ ਉਹਨਾਂ ਨੇ ਬਹੁਤ ਕੁਝ ਜੇ ਉਹ ਕਿਤੇ ਲਾਗੂ ਹੋ ਜਾਂਦਾ ਤਾਂ ਚੰਡੀਗੜ੍ਹ ਦਰਵਾਜ਼ਾ ਨਹੀਂ ਸੀਣਾ ਪਾਣੀ ਦਰਵਾਜ਼ਾ ਉੱਚ ਰਹਿਣਾ ਉਦੇਸ਼ ਵੰਦ ਦੇ ਵਿੱਚ ਇਹ ਮੀਟਿੰਗ ਲਈ ਹੈ ਅੱਜ ਤੁਸੀਂ ਦੇਖ ਰਹੇ ਹੋ ਸ਼ੋਮਨੀ ਕਾਲਜ ਦੇ ਵਿੱਚ ਵੀ ਥੋੜਾ ਜਿਹਾ ਸਚਿਪ ਹੋ ਗਿਆ ਸਾਰੇ ਬੰਦੇ ਚਾਹੁੰਦੇ ਨੇ ਕਿ ਜਿੰਨੀਆਂ ਸਾਥ ਤੋਂ ਕੋਈ ਗਲਤੀਆਂ ਹੋਈਆਂ ਨੇ ਸ਼੍ਰੀ ਕਾਲ ਤਖਤ ਸਾਹਿਬ ਤੇ ਜਾ ਕੇ ਵੀ ਆਏ ਕਿ ਉੱਥੇ ਅਸੀਂ ਲਿਖ ਕੇ ਵੀ ਦੇ ਕੇ ਆਏ ਆ ਕਿ ਜੀ ਆਹਾ ਆ ਗਲਤੀਆਂ ਸਾਥ ਤੋਂ ਹੋਈਆਂ ਨੇ ਅਸੀਂ ਉਸ ਟਾਈਮ ਦੇ ਵਿੱਚ ਚੁੱਪ ਰਹੇ ਨਹੀਂ ਬੋਲੇ ਬੋਲਣਾ ਚਾਹੀਦਾ ਸੀ ਉਹ ਗਲਤੀ ਅਸੀਂ ਕਿ ਮਾਜਾ ਸੁਣਾ ਮੰਗਰ ਦੇਵੀ ਲਈ ਅਸੀਂ ਵਿਦਨ ਪਾਰਟੀ ਕਹਿੰਦੇ ਵੀ ਰਹੇ ਹਾਂ ਇਹ ਨਹੀਂ ਗੱਲ ਕੇ ਨਹੀਂ ਤਕਰੀਬਨ 7-8 ਸਾਲ ਅਸੀਂ ਲਗਾਤਾਰ ਸਰ ਸੁਖਵੀਰ ਸਿੰਘ ਬਾਦਲਵਾਲੀ ਕਹਿੰਦੇ ਰਹੇ ਕਿ ਆਪਾਂ ਚਾਹੇ ਮਾਫੀ ਦੀ ਗੱਲ ਹੈ ਚਾਹੇ ਸ਼੍ਰੀ ਗੁਰਵੰਤਸਲ ਦੀ ਚੋਰੀ ਦੀ ਗੱਲ ਹੈ ਚਾਹੇ ਅੰਗ ਪਾੜਨ ਦੀ ਗੱਲ ਹੈ ਜਾਂ ਕੋਈ ਚਲਣ ਦੀ ਗੱਲ ਹੈ ਬਹੁਤ ਵੱਡੀਆਂ-ਵੱਡੀਆਂ ਗਲਤੀਆਂ ਬਲੰਡਰ ਗਲਤੀਆਂ ਹੋਈਆਂ ਨੇ ਕਿ ਆਪਣੇ ਕੋ ਇੱਕੋ ਪਾਰਟੀ ਹੈ ਜਿਹਦੇ ਕੋ ਰਾਹ ਹੈਗਾ ਨਿਕਲਣ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਾਂ ਮਾਫੀ ਮੰਗ ਲਈ ਤੇ ਉਹਦੇ ਨਾਲ ਆਪਣੀ ਸਾਰੀ ਗੱਲ ਠੀਕ ਹੋ ਗਈ ਪਰ ਉਹ ਉਹਨਾਂ ਦੀ ਇੱਕ ਗੱਲ ਸੀ ਵੀ ਆਪਾਂ ਗਲਤੀ ਕੀਤੀ ਕੋਈ ਨਹੀਂਗੀ ਆਪਾਂ ਜਾ ਕੇ ਫਰਾਂਸਾਂ ਨੂੰ ਮਾਫੀ ਮੰਗ ਲਈ ਅਸੀਂ ਜਾ ਕੇ ਸਾਰਾ ਸ਼ੋਮਣੀ ਕਲਦਲ ਗਿਆ ਸੀਗਾ ਬਾਬਾ ਬਰਕਸਿੰਗ ਦੇ ਗੁਰਦਵਾਰ ਸਾਹਿਬ ਹੋ ਵੀ ਪਾਇਆ ਉੱਥੇ ਮਾਫੀ ਮੰਗੀ ਬਾਲ ਸਾਹਿਬ ਦੀ ਵਰਚੀ ਦੇ ਵੀ ਮਾਫੀ ਮੰਗੀ ਪਰ ਜੋ ਵਿਧਾਨਤ ਹੈ ਜੋ ਸੰਨਾਤ ਹੈ ਉਹ ਤੇ ਨਹੀਂ ਆ ਜਦੋਂ ਅਸੀਂ ਦੇਖਿਆ ਕਿ ਬਿਲਕੁਲ ਹੀ ਲੋਕ ਅਸਰ ਨਾਲ ਮੰਨਦੇ ਨੇ ਕਿ ਅਸੀਂ ਗਲਤੀ ਕੀਤੀ ਹੈ ਅਸੀਂ ਇਸ ਗੱਲ ਨੂੰ ਮੰਨਦੇ ਨਹੀਂ ਆਂ ਚਾਰ ਕੇ ਇਲੈਕਸ਼ਨ ਤਾਂ ਵੈਸੇ 5 6 ਹੋਈਆਂ ਜੇ 17 ਇਲੈਕਸ਼ਨ ਦੀ ਗੱਲ ਕਰ ਲਈਏ ਫੇਰ 19 ਆ ਇਲੈਕਸ਼ਨ ਦੀ ਗੱਲ ਕਰ ਲਈ ਨੀ ਫੇਰ 22 ਦੀ ਇਲੈਕਸ਼ਨ ਦੀ ਗੱਲ ਕਰਦੀ ਆ ਥੋੜੀ ਬਾਈ ਇਲੈਕਸ਼ਨ ਹੋਈ ਐ ਸੰੂਰ ਵਾਲੀ ਤੇ ਆ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਆ ਇਹਦੇ ਵਿੱਚ ਸ਼ੋਮਨੀ ਕਾਲੀਦਾਲ ਦੀ ਜਵੰਤ ਜਵਤ ਪਾਰਟੀ ਜਵੰਤ ਤੱਕ ਜਵੰਤ ਜਵਤ ਪਹਿਲਾਂ ਵੀ ਹੋਈ ਸੀ ਇੱਕ ਵਾਰੀ 89 ਦੇ ਵਿੱਚ ਜਦੋਂ ਸਿਮੈਂਟਰੀ ਮਾਨ ਨੇ ਇਲੈਕਸ਼ਨ ਲੜੀ ਉਦੋਂ ਵੀ ਸ਼ਮ ਨਿਕਲ ਗਏ ਜਵਾਨਾਂ ਦਾ ਹੱਥ ਹੋ ਗਿਆ ਪਰ ਉਦੋਂ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ ਜਿਵੇਂ ਹੁਣ ਅਮਰਤਪਾਲ ਨੂੰ ਵੋਟਾਂ ਪਈਆਂ ਨੇ ਖਾਲਸਾ ਜੀ ਨੂੰ ਵੋਟਾਂ ਪਈਆਂ ਨੇ ਉਦੋਂ ਪੰਥ ਦੀ ਵੋਟ ਪੰਥ ਨੂੰ ਗਈ ਸੀ ਪਰ ਐਸ ਕੇ ਪੰਥ ਦੀ ਵੋਟ ਪੰਥ ਨੂੰ ਨਹੀਂ ਗਈ ਐਸ ਕੇ ਕਾਂਗਰਸ ਨੂੰ ਲੱਗੀ ਕਿ ਬੀ ਜੇ ਪੀ ਚ ਵੀ ਵਾਗੀ ਇਹ ਆਪ ਜੀ ਲੱਗ ਸੋ ਇਹ ਬਹੁਤ ਮੱਲਾ ਢੰਗਾਈ ਨਾਲ ਸੋਚਣ ਵਾਲੀ ਗੱਲ ਹੈ ਤੇ ਅਸੀਂ ਕੋਈ ਰਾਹ ਫਿਰ ਦੇਖਿਆ ਕਿ ਵੀ ਹੁਣ ਇਦੋਂ ਬਿਨਾਂ ਰਾਹ ਕੋਈ ਨਹੀਂ ਵੀ ਜਾ ਕੇ ਜੇ ਫਲਾਨ ਸਾਹਿਬ ਨਹੀਂ ਜਾਂਦੇ ਹਨ ਤਾਂ ਫਿਰ ਆਪਾਂ ਆਪ ਚਲੇ ਜਾਈਏ ਕਿਸੇ ਟਾਈਮ ਦੇ ਵਿੱਚ ਗੱਲ ਹੁੰਦੀ ਸੀ ਆ ਰਾਜ ਦੀ ਗੱਲ ਆਪਾਂ ਹੁਣ ਕਰਨ ਲੱਗੇ ਆ ਜਿਹੜੇ ਪੁਰਾਣੇ ਬਜ਼ੁਰਗ ਨੇ ਇਹਨਾਂ ਦਾ ਜੀਅ ਹੀ ਦੇਖੀਆਂ ਨੇ ਮੋਰਚੇ ਲਾਏ ਨੇ ਪਰ ਜਿੱਥੇ ਸ਼ੋਮਨੀ ਕਲਦਲ ਦਾ ਪ੍ਰਧਾਨ ਬੋਲਦਾ ਸੀ ਉਥੇ ਦਿੱਲੀ ਹਲ ਜਾਂਦੀ ਸੀ ਸ਼ੋਮਨੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਉਥੇ ਦਿੱਲੀ ਹਲ ਜਾਂਦੀ ਸੀ ਅੱਜ ਕੋਈ ਗੱਲ ਸੁਣਨ ਨੂੰ ਵੀ ਤਿਆਰ ਹੈ ਨਹੀਂ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਖਰਾਉਤ ਆਈ ਆ ਕਲਦਲ ਪਿੱਛੇ ਚਲੇਗਾ ਸੋ ਉਹ ਮਨ ਬਣਾ ਕੇ ਸੀ ਮਨ ਬਣਾਇਆ ਕਿ ਅਪਾਸ਼ੀ ਕਾਲ ਤੱਕ ਜਾ ਕੇ ਤੇ ਸੰਤਾਂ ਦੀ ਪਰਛਾਈਂ ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬ ਦੇ ਲਈ ਪੰਜਾਬੀਆਂ ਦੇ ਲਈ ਅੱਜ ਜੇ ਦੇਖੀਏ ਨਾ ਪੰਜਾਬੀ ਕੋਈ ਕੱਲੇ ਪੰਜਾਬ 'ਚ ਨਹੀਂ ਸਾਰੇ ਦੁਨੀਆਂ ਦੇ ਵਿੱਚ ਵਸਦੇ ਨੇ ਤੇ ਸਾਰਿਆਂ ਦੇ ਲਈ ਉਹ ਕੇਆ ਗਦਰ ਤੁਸੀਂ ਅਕਾਲ ਤੱਕ ਤੇ ਮਾਫੀ ਮੰਗੀ ਇੱਕ ਮੀਟਿੰਗ ਕੀਤੀ ਮੀਟਿੰਗ ਤੋਂ ਬਾਅਦ ਸੁੱਨੇ ਸੁਣੇ ਮੇਨ ਅੱਗੋਂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਘੜਤਾ ਅਗਲਾ ਕੀ ਸਟੈਪ ਹੈ ਦੇਖੋ ਉਹ ਸਾਨੂੰ ਪਹਿਲਾਂ ਪਤਾ ਸੀਗਾ ਇਹ ਕੋਈ ਨਵੀਂ ਗੱਲ ਨਹੀਂ ਹੈ ਸਾਨੂੰ ਪਤਾ ਸੀ ਕਿ ਸੱਜ ਸਬੀਤ ਸਿੰਘ ਬਾਦ ਜੋ ਉਹਨਾਂ ਦੀ ਸੁਹਾਏ ਮੈਂ ਉਹਨਾਂ ਨਾਲ ਦੋ ਤਿੰਨ ਵਾਰ ਗੱਲ ਕੀਤੀ ਸੀ ਪਹਿਲਾਂ ਕਿ ਵੀ ਇੱਥੇ ਆਪਾਂ ਕੈਂਡੀਡੇਟ ਅਨਾਉਂਸ ਕਰਦੇ ਆ ਆਪਾਂ ਘਟੋਰ ਜਿਹੜੇ ਮਰਜ਼ੀ ਕੈਂਡੀਡੇਟ ਅਨਾਉਂਸ ਕਰਦੇ ਕੋਈ ਫਰਕ ਨਹੀਂ ਹੈ ਤੇਰਾ ਮਨ ਮੜਿਆ ਹੋਇਆ ਪਰ ਤੂੰ ਦੋ ਬੰਦੇ ਆਪਣੇ ਨਾਲ ਬਿਠਾ ਲਾ ਬਿਠਾ ਕੇ ਉਹਨਾਂ ਨੂੰ ਅਨਾਉਂਸ ਕਰਦੇ ਉਹ ਕਹਿੰਦਾ ਮੈਂ ਤੁਰਾ ਹੀ ਨਹੀਂ ਹੁੰਦਾ ਮੈਂ ਜਿਸ ਜਗ੍ਹਾ ਮੈਂ ਉੱਥੇ ਅਨਾਉਂਸ ਕਰ ਦਿੰਦਾ ਮੈਂ ਰਹੀ ਨਹੀਂ ਸਕਦਾ ਸੋ ਸੁਹਾ ਦੀ ਗੱਲ ਬਣ ਜਾਂਦੀ ਹੈ ਆ ਵੀ ਸਵਾਇ ਜੀ ਕਿ ਸਾਡੇ ਕਹੇ ਜੋ ਨਹੀਂ ਮੰਨੇ 7-8 ਸਾਲ ਲਗਾਤਾਰ ਵਿਧਨ ਪਾਰਟੀ ਕਹਿੰਦੇ ਰਹੇ ਨਹੀਂ ਮੰਨੇ ਉਹ ਹੁਣ ਸ਼੍ਰੀ ਅਕਾਲ ਤਖਤ ਤੇ ਜਾ ਕੇ ਆਏ ਨੇ ਜਦੋਂ ਉਹਨਾਂ ਨੇ ਬੁਲਾਇਆ ਉਹ 18 ਸਾਲ ਸਿਸਟਮ ਆਣੇ ਸੀ ਵਿੱਚ ਵੀ ਕੋਈ ਗੱਲਬਾਤ ਦਾ ਤਰੀਕਾ ਨਿਕਲ ਜਾਂਦਾ ਜਾਂ ਕੋਈ ਐਸਾ ਲੱਗਦਾ ਹੁੰਦਾ ਵੀ ਜੇ ਮੰਨਦਾ ਸ਼੍ਰੋਮਣੀ ਕਾਲਦਲ ਦਾ ਪ੍ਰਧਾਨ ਕੋਈ ਗੱਲ ਮੰਨਦਾ ਨਹੀਂ ਉਹਨੂੰ ਕਾਰਨ ਦਾ ਕੋਈ ਦੇਵਸ਼ਾਹੀ ਦਾ ਮਤਾ ਪੈ ਜਾਂਦਾ ਕਿਥੇ ਹਦਾ ਹੈ ਨਹੀਂ ਕਾਲੀ ਦਲ ਦੇਖੋ ਸੁਵੰਮਤਾ ਜਿਹੜੀ ਗੇਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਲਦਾ ਸਾਥ ਦੀ ਜੋ ਕਹਿੰਦੇ ਨੇਗੇ ਅਸੀਂ ਉਸੇ ਗੱਲ ਤੇ ਫੁਲਟਰਾ ਰਹੇ ਹਾਂ ਕੱਢ ਲਈ ਤਾਂ ਹੁਕਮ ਆਉਣ ਦਾ ਉਥੋਂ ਕੋਈ ਕਿੰਤੂ ਪ੍ਰੰਤੂ ਕੋਈ ਬੰਦਾ ਵੀ ਨਹੀਂ ਕਰ ਸਕਦਾ ਕੱਲੇ ਅਸੀਂ ਨਹੀਂ ਕਰ ਸਕਦੇ ਦੁਨੀਆ ਦੇ ਜਿੱਥੇ ਵੀ ਸਿੱਖ ਵੱਸਦਾ ਹੈ ਉੱਥੇ ਸ੍ਰੀ ਕਾਲਤਾ ਦਾ ਹੁਕਮ ਚੱਲਦਾ ਜੇਕਰ ਹੁਕਮ ਹੁੰਦਾ ਤਾਂ ਮੁਰਤੋਂ ਅਕਾਲੀ ਦਰ ਦੇ ਛੱਡੇ ਮੈਂ ਜੋ ਸਾਨੂੰ ਤਾਂ ਉਹ ਕਹਿ ਦੇਣਗੇ ਕਿ ਘਰੇ ਘਰੇ ਬੈਠਣਾ ਸੁਖਵੀਰ ਬਾਦਲ ਨਾਲ ਜਾਣਾ ਕਿਤੇ ਵੀ ਜਾਣਾ ਜੋ ਉਹਨਾਂ ਦਾ ਹੁਕਮ ਹੋਊ ਇਨ ਬਿਨ ਲੱਗ ਹੋਊਗਾ ਅਸੀਂ ਉਹ ਤੋਂ ਕਿੰਤੂ ਪ੍ਰੰਤੂ ਕਰ ਨਹੀਂ ਸਕਦੇ ਕੋਈ ਵੀ ਨਹੀਂ ਕਰਦਾ ਕਿੰਨੇ ਦਾ ਵਾਦ ਆਉਣ ਦੀ ਸੰਭਾਵਨਾ ਹੈ ਦੇਖੋ ਇਹ ਤਾਂ ਹਫਤਾ ਤਕਰੀਬਨ ਸਖਦੇਰ ਸਿੰਘ ਬਾਦਲ ਨਾਲ ਗਿਆ ਨੂੰ ਹੋ ਗਿਆ ਉੱਤੇ ਤੁਸੀਂ ਉਸ ਤੋਂ ਪਹਿਲਾਂ ਜਾ ਕੇ ਆਏ ਹੋ ਕਿ ਕਿੰਨਾ ਟਾਈਮ ਜਥੇਦਾਰ ਜੀ ਕਿੰਨਾ ਟਾਈਮ ਲੱਗਦਾ ਦੇਖੋ ਇਹ ਟਾਈਮ ਕਹਿਣਾ ਫੈਸਲਾ ਕਹਿਣਾ ਉੱਥੇ ਕੋਈ ਕਿੰਤੂ ਪ੍ਰੰਤੂ ਕਰਨਾ ਇਹ ਹੋ ਨਹੀਂ ਸਕਦਾ ਨਾ ਜੀ ਟਾਈਮ ਪੁੱਛ ਸਕਦੇ ਨਾ ਅਸੀਂ ਕਿੰਤੂ ਪ੍ਰੰਤੂ ਕਰ ਸਕਦੇ ਜੀ ਇਹ ਵੀ ਨਹੀਂ ਕਹਿ ਰਹੇ ਨੇ ਵੀ ਸਮਾਣੇ ਦੇ ਵਿੱਚ ਤੁਸੀਂ ਜਦੋਂ ਅਨਕੇ ਸ਼ਰਮਾ ਜੀ ਐਸਪੀ ਚੋਣ ਲੜ ਰਹੇ ਸੀ ਤੁਸੀਂ ਇੱਕ ਵੀ ਵਾਰ ਜਾ ਕੇ ਸਮਾਣੇ ਵਾਲਕੇ ਦੇ ਵਿੱਚ ਉਹਨਾਂ ਲਈ ਕੋਈ ਵੋਟ ਵਾਰੀ ਜਾ ਲੋਕਾਂ ਨੂੰ ਨਹੀਂ ਪ੍ਰੇਰਿਆ ਨਾ ਹੀ ਗਏ ਹੋ ਵੀ ਪਰਚਾ ਅਚੀਤੀ ਤੌਰ ਤੇ ਗਏ ਤੇ ਕਿਹਾ ਨਾ ਤੁਸੀਂ ਵਿੱਚ ਲੜ ਕਰ ਰਹੇ ਸੀ ਵੀ ਨਹੀਂ ਕੀਤੀ ਉਹਦੇ ਬਾਰੇ ਕੀ ਦੇਖੋ ਦੇਖੋ ਜਿੰਨਾ ਚ ਰਿਲੇਕਸ਼ਨ ਰਹੀ ਉਹਨਾਂ ਚ ਸ਼ਰਮਾਂਜੀ ਕਹਿੰਦੇ ਸੀ ਵੀ ਰਖੜਾ ਸਾਹਿਬ ਪੰਜ ਕਸਿਸ਼ ਸ਼ਾਮ ਸਾਹਮਣੇ ਚਾਰ ਮੇਰੇ ਕੋਲ ਨੇ ਪੰਜ ਰਖੜਾ ਸਾਹਿਬ ਕੋਲ ਆਣ ਉਹਨਾਂ ਦੀ ਆਪਣੀ ਇਹ ਸੀਗੀ ਤੁਸੀਂ ਉਹਦੀ ਵੀਡੀਓ ਕੱਢ ਕੇ ਦੇਖੋ ਕਿ ਵੀ ਘੱਟੋ ਘੱਟ 70000 ਵੋਟ ਤੇ ਅਸੀਂ ਇਹ ਆ ਵੀ ਜਿੱਤ ਕੇ ਆਵਾਂਗੇ ਉੱਥੇ ਅਸੀਂ 34000 ਵੋਟ ਤੇ ਹਾਰ ਗਏ ਮੇਰੀ ਜਿਹੜੇ ਫੈਕਸ਼ਨਲ ਸਮਾਣੇ ਦੀ ਗੱਲ ਕਰ ਲਈਏ ਤਾਂ तकरीबन ਸਾਰੇ ਪ੍ਰਾਇਅੇ ਚ ਵੱਧ ਵੋਟ ਪਈ ਹੈ ਪਰਸੈਂਟੇਜ ਦੇ ਹਿਸਾਬ ਨਾਲ ਕੱਢ ਕੇ ਦੇਖ ਲੋ ਜੀ ਜਿਹੜੀ ਗੱਲ ਪਿੱਛੇ ਹੁਣ ਆ ਰਹੀ ਸੀਗੀ ਕਿ ਅਸੀਂ ਜਲਦੀ ਡੈਲੀਗੇਟ ਦਾ ਇਹ ਜਲਾਸ ਸੁਲਾ ਕੇ ਨਵਾਂ ਪ੍ਰਧਾਨ ਚੁਣਿਆ ਜਾਊਗਾ ਉਹਦੇ ਸੰਬੰਧੀ ਕੀ ਪ੍ਰਕਿਰਿਆ ਰਹੂਗੀ ਜਔ ਮਤਲਬ ਜਦ ਜਿਆਦਾ ਕਾਲਤਾ ਸਾਹਿਬ ਦਾ ਵਿਆਹ ਉਸ ਤੋਂ ਆਉਣ ਤੋਂ ਬਾਅਦ ਹੋਊਗਾ ਉਹ ਤਾਂ ਬਾਅਦ ਹੀ ਮੇਰਾ ਕਹਿਣਾ ਹੋਊਗਾ ਕਿ ਅਸੀਂ ਸਮਝਾ ਦੇ ਪਤਾਇਆ ਕਰਦੇ ਕਿਉਂਕਿ ਟੀਟਾ ਸਾਹਿਬ ਸਾਡੇ ਸਰਪ੍ਰਸਤ ਨੇ ਪ੍ਰਧਾਨ ਵੀ ਨੇ ਤੇ ਉਹ ਨੇ ਫੈਸਲਾ ਲੈਣਾ ਜਿੱਦੋਂ ਹੀ ਫੈਸਲਾ ਲੈ ਲੈਣਗੇ ਅਸੀਂ 100% ਨਾਲ ਸਰਦਾਰ ਸਾਹਿਬ ਸੱਚਸਤ ਚੁਣੇ ਗਏ ਸੀ ਜੀ ਹੁਣੇ ਤੇ ਉਹਨਾਂ ਵੱਲੋਂ ਜਦ ਮਤਲਬ ਉਹਦੇ ਪਾਰਟੀ ਜੋ ਕੱਢੇ ਆਗੂਆਂ ਦੇ ਫੈਸਲੇ ਨੂੰ ਟਕਰਾਇਆ ਤਾਂ ਉਹਨੂੰ ਵੀ ਪਾਰਟੀ ਤੋਂ ਬਾਹਰ ਦਾ ਰਸਤਾ ਲਗਾਇਆ ਗਿਆ ਦੇਖੋ ਇਹ ਗੱਲਾਂ ਤਾਂ ਸਾਨੂੰ ਪਹਿਲਾਂ ਪਤਾ ਮਿਲ ਗਿਆ ਪਹਿਲਾਂ ਪਤਾ ਸੀ ਸਾਨੂੰ ਸਾਨੂੰ ਪਤਾ ਵੀ ਕੀ ਫੈਸਲੇ ਹੋਣ ਨੇ ਉੱਥੋਂ ਜਿਹੜੇ ਉਹ ਬੋਲਦੇ ਨੇ ਉਥੇ ਅੱਜ ਤੁਸੀਂ ਆਮ ਦੇਖਦੇ ਹੋ ਗਰੇਵਾਲ ਸਾਹਿਬ ਬੋਲਦੇ ਨੇ ਭੁੰਦਰ ਸਾਹਿਬ ਬੋਲਦੇ ਨੇ ਕੀਮਾ ਸਾਹਿਬ ਬੋਲਦੇ ਨੇ ਕਿ ਜੀ ਹਾਰੇ ਹੋਏ ਉਹ ਕਰਦੇ ਨੇ ਜੀ ਜਿੱਤੇ ਉਹਨਾਂ ਨੂੰ ਉਹ ਕਰ ਕਰਦੇ ਨੇ ਉਹਨਾਂ ਨੂੰ ਪੁੱਛੋ ਵੀ ਗਰੇਵਾਲ ਸਾਹਿਬ ਕਹਿੰਦੇ ਜਿੱਤੇ ਜੀ 99 ਦੀ ਇਲੈਕਸ਼ਨ ਤੋਂ ਬਾਅਦ 99 ਦੀ ਇਲੈਕਸ਼ਨ ਜਿੱਤੇ ਸੀ ਉਹ ਪਹਿਲੀ ਇਲੈਕਸ਼ਨ ਸੀ ਪਾਰਟੀ ਦੀ ਇਲੈਕਸ਼ਨ ਸੀਗੀ ਤੌੜਾ ਸਾਹਿਬ ਨੂੰ ਸਪੈਸ਼ਲੀ ਬੀਜੇਪੀ ਆਵਾ ਕੋ ਦਿੱਲੀ ਜਾਣਾ ਪਿਆ ਸੀ ਉਹ ਇਲੈਕਸ਼ਨ ਦੇ ਲਈ ਉਸ ਤੋਂ ਬਾਅਦ ਦੇ ਵਿੱਚ ਕੋਈ ਕੋਈ ਇਲੈਕਸ਼ਨ ਜਿੱਤੇ ਨੇ ਉਹ ਬਾਕੀ ਦੇਖ ਲੋ ਕਿਹੜੇ ਜਿੱਤੇ ਉਹ ਇਹ ਦੱਸ ਦਿੰਦੇ ਵੀ ਅਸੀਂ ਹਾਲ ਇਲੈਕਸ਼ਨਾਂ ਜਿੱਤੇ ਆ ਸਾਡੀ ਤਾਂ ਅਸੀਂ 1 2 4 ਇਲੈਕਸ਼ਨ ਜਿੱਤੇ ਹੋਵਾਂਗੇ ਉਹ ਤਾਂ ਕੋਈ ਵੀ ਇਲੈਕਸ਼ਨ ਦੱਸ ਦੇ ਨਹੀਂ ਕੋਈ ਜਿੱਤੇ ਹੋਣ ਅਨਿਲ ਸਰ ਸਾਹਿਬ ਦੇ ਖਲਾਸਿਆਂ ਤੋਂ ਬਾਅਦ ਜ세ਦਰ ਕਾਲ ਸਾਹਿਬ ਤੋਂ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ ਵੀ ਉਹਨਾਂ ਦੀ ਕੀ ਪ੍ਰਤੀਕਿਰਿਆ ਉਸ ਵਾਂਦੇ ਕੋਈ ਰਾਬਤਾ ਕਾਇਮ ਕਰ ਨਹੀਂ ਸਕਦਾ ਜ세ਦਰ ਸਾਹਿਬ ਨਾਲ ਨਾ ਅਸੀਂ ਇਸ ਗੱਲ ਦੇ ਹੱਕੇ ਤਾਂ ਵੀ ਜਦਦਰ ਸਾਹਿਬ ਨੂੰ ਕਹੀਏ ਵੀ ਫਲਾਣੇ ਨੇ ਆ ਬਿਆਨ ਦਿੱਤਾ ਫਲਾਣੇ ਨੇ ਬਿਆਨ ਦਿੱਤਾ ਜਿੱਥੇ ਦਾ ਸਾਲ ਦੀ ਗੱਲ ਸ ਹੈ ਤਾਂ ਸਾਡੇ ਲਈ ਇਲਾਹੀ ਹੁਕਮ ਹੈ ਅਸੀਂ ਦਾ ਰੱਬ ਮੰਨਦੇ ਆ ਪਰਮਾਤਮਾ ਮੰਨਦੇ ਆ ਕਿ ਜੋ ਵੀ ਹੁਕਮ ਨਾ ਮਾ ਜਾਰੀ ਕਰ ਦੇਣਗੇ ਤੇ ਉਹ ਅਸੀਂ ਇਨਮੇ ਲਾਗੂ ਕਰਾਂਗੇ ਉਹ ਤਾਂ ਸਾਡਾ ਰੱਬ ਜਿਹੜਾ ਸਰਬਜੀਤ ਖਾਲਸਾ ਬੋਲੇ ਇਕੱਠੇ ਇਕੱਠੇ ਬੰਦੇ ਇਕੱਠੇ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਦੇਖਾਂਗੇ ਦੇ ਕੋਈ ਪਾਰਟੀ ਫੈਸਲਾ ਕਰਨਾ ਇਕੱਠੇ ਫੈਸਲਾ ਬੈਠ ਕੇ ਕਰਾਂਗੇ ਅਸੀਂ ਦਾ ਸਥਿਰਤਾ ਫਿਰ ਬੱਕਰੀ ਲੱਗੂ ਵਰਗੀ ਗੱਲ ਦੋ ਪਹਿਲਾਂ ਵੀ ਦੋਏ ਲੱਗਦੇ ਨੇ ਪਹਿਲਾਂ ਵੀ ਦੋਏ ਲੱਗਦੇ ਨੇ ਦੋਏ ਇਹ ਰਹੇ ਉਹਨਾਂ ਵੱਲੋਂ ਨਵੇਂ ਕਾਗਿਲ ਦੇ ਨਾਲ ਦੀ ਗੱਲਾਂ ਦੀ ਆ ਰਹੀ ਹੈ ਜੀ ਅਮਰਪਤ ਸਿੰਘ ਤੇ ਹਰਪ੍ਰੀਤ ਸਿੰਘ ਖਾਲਸਾ ਵੱਲੋਂ ਵੀ ਅਸੀਂ ਕਾਗਿਲ ਦੇ ਨਾਮ ਦੇਤੀ ਨਵਾਂ ਪਾਰਟੀ ਦਾ ਉਹ ਕਰਾਂਗੇ ਗਠਨ ਕਰਾਂਗੇ ਤੇ ਸ਼੍ਰੋਮਣੀ ਕਮੇਟੀ ਦਾ ਚੋਣ ਵੀ ਲੜਾਂਗੇ ਚਲੋ ਚੰਗੀ ਗੱਲ ਹੈ ਉਹ ਤਾਂ ਵਧੀਆ ਗੱਲ ਹੈ ਦੇਖੋ ਉਹਨਾਂ ਹਰ ਬੰਦਾ ਆਪਣਾ ਆਪਣਾ ਫੈਸਲਾ ਹੈਗਾ ਅਸੀਂ ਵੀ ਬੈਠ ਕੇ ਉਹਨਾਂ ਫੈਸਲਾ ਕਰਾਂਗੇ ਕਿ ਅਸੀਂ ਕੀ ਕਰਨਾ ਅਸੀਂ ਨਾਲ ਜਾਣਾ ਹੈ ਅਟੜਣਾ ਹੈ ਕਿ ਪਰਿਵਾਰਵਾਦ ਨੂੰ ਲੈ ਕੇ ਚੱਲਿਆ ਮਸਲਾ ਹੁੰਦਾ ਹੁੰਦਾ ਜੀ ਕਿ ਸਰਵੀ ਸਿੰਘ ਖਾਲਸਾ ਦੇ ਵੀ ਬਿਆਨ ਆਇਆ ਕਿਉਂਕਿ ਉਹ ਸੰਸਦ ਚੁਣੇ ਗਏ ਨੇ ਵੀ ਮੈਂ ਆਪਣੀ ਪਤਨੀ ਨੂੰ ਸ਼੍ਰੋਮਣੀ ਕਮੇਟੀ ਦੀ ਚੋਣ ਲੜਾਵ ਕਿਬੈ ਤੱਕ ਇਹ ਵੀ ਉਹਨਾਂ ਦਾ ਆਪਣਾ ਫੈਸਲਾ ਹੈ ਸਾਡਾ ਆਪਣਾ ਫੈਸਲਾ ਹੈ ਅਸੀਂ ਫੈਸਲਾ ਕਰ ਲਿਆ ਵੀ ਇੱਕ ਪਰਿਵਾਰ ਚੋਂ ਇੱਕ ਨੇ ਲਿਖਣ ਲੜਨੀ ਹੈ ਇੱਕ ਨੇ ਇੱਕ ਉਹਦਾ ਲੈਣਾ ਹੈ ਇਹ ਅਸੀਂ ਫੈਸਲਾ ਕਰ ਲਿਆ ਪ੍ਰਿੰਸੀਪਲ ਜੀ